ਕਾਂਗਰਸ ਦੇ ਉਮੀਦਵਾਰ ਗੁਰਜੀਤ ਔਜਲਾ ਨੂੰ ਵੱਡਾ ਝਟਕਾ ਲੱਗਿਆ ਹੈ। ਜੀ ਹਾਂ, ਉਸ ਦੇ ਪਿੰਡ ਗੁਮਟਾਲਾ ਦੇ ਕਈ ਪਰਿਵਾਰ ਜਿਹੜੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। ਜੀ ਹਾਂ, ਦੱਸ ਦਈਏ ਕਾਂਗਰਸ ਤੋਂ ਉਮੀਦਵਾਰ ਨੇ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ, ਉਸ ਦੇ ਪਿੰਡ ਆ ਜਿਹੜਾ ਗੁਮਟਾਲਾ, ਉੱਥੋਂ ਦੇ ਕਈ ਪਰਿਵਾਰ ਜਿਹੜੇ ਕਾਂਗਰਸੀ ਪੱਕੇ ਪਰਿਵਾਰ ਸੀ, ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। ਅਨਿਲ ਜੋਸ਼ੀ ਨੂੰ ਵੱਡਾ ਭਾਰੀ ਸਮਰਥਨ ਮਿਲਿਆ ਹੈ। ਉੱਥੇ ਦੱਸ ਦਈਏ ਲੋਕਾਂ ਦਾ ਕਹਿਣਾ ਹੈ ਕਿ ਨਾ ਹੀ ਆਮ ਆਦਮੀ ਪਾਰਟੀ ਨੇ ਕੋਈ ਕੰਮ ਕੀਤਾ ਤੇ ਨਾ ਹੀ ਕਾਂਗਰਸ ਨੇ ਕੀਤਾ, ਜਿਸ ਕਰਕੇ ਅਸੀਂ ਸਾਡੇ ਹੀ ਪਿੰਡ ਦਾ ਜਿਹੜਾ ਨੌਜਵਾਨ ਆ ਗੁਰਜੀਤ ਔਜਲਾ, ਉਸ ਦਾ ਸਾਥ ਛੱਡ ਰਹੇ ਹਾਂ ਤੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣਾ। ਉੱਥੇ ਹੀ ਅਨਿਲ ਜੋਸ਼ੀ ਦੇ ਮੌਜੂਦਗੀ ਦੇ ਵਿੱਚ ਜਿਹੜੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ।
ਮੇਰਾ ਨਾਮ ਸੋਨੂ ਸਰਕਾਰੀਆ ਜੀ, ਮੈਨੂੰ ਅਕਾਲੀ ਦਲ ਵੱਲੋਂ ਵਾਰਡ ਇੰਚਾਰਜ ਲਾਇਆ ਗਿਆ ਜੀ ਵਾਰਡ ਨੰਬਰ 2 ਦਾ। ਅੱਜ ਅਸੀਂ ਜੋਸ਼ੀ ਸਾਹਿਬ ਦੀ ਰੈਲੀ ਕੀਤੀ ਸੀ। ਜਿਵੇਂ ਕਿ ਆਪ ਜੀ ਨੇ ਵੇਖ ਲਿਆ ਕਿ ਇਸ ਵਾਰਡ ਨੂੰ 3 ਤੋਂ 4 ਪਿੰਡ ਪੈਂਦੇ ਆ ਤੇ ਜਿਹਦੇ ਵਿੱਚ ਜੁਝਾਰ ਸਿੰਘ ਐਵਨਿਊ, ਸੰਤ ਐਵਨਿਊ, ਲੋਹਾਰਕਾ ਰੋਡ ਸਾਹਿਬ, ਇਹਦੇ ਵਿੱਚ ਕਾਫੀ ਵੱਡੀ ਵਾਰਡ ਹੈ ਜੀ। ਇਸ ਵਾਰਡ ਦੇ ਵਿੱਚ ਇੰਨਾ ਕੁ ਬੋਲਬਾਲਾ ਸੀ ਕਾਂਗਰਸ ਦਾ ਕਿ ਤੁਸੀਂ ਇੱਥੋਂ ਵੇਖੋ ਕਿ ਇਹ ਵਾਰਡ 25 ਸਾਲ ਕਾਂਗਰਸ ਕੋਲੇ ਰਹੀ ਹੈ ਜੀ ਤੇ 25 ਸਾਲਾਂ ਦੇ ਵਿੱਚ ਕੋਈ ਇੱਥੇ ਗਲੀ ਨਹੀਂ ਬਣੀ, ਕੋਈ ਨਾਲੀ ਨਹੀਂ ਬਣੀ। ਨਸ਼ਾ ਇੱਥੇ ਸ਼ਰੇਆਮ ਵਿਕਦਾ ਜੀ। ਜੇ ਨਸ਼ਾ ਵਿਕਦਾ ਵਾ ਤੇ ਉਹਨਾਂ ਨੂੰ ਛਡਾਉਂਦਾ ਕੌਣ ਹੈ? ਜਦੋਂ ਪੁਲਿਸ ਫੜਦੀ ਉਹਨਾਂ ਨੂੰ, ਇਹ ਬਿਲਕੁਲ ਸੱਤਾਧਾਰੀ ਧਿਰ ਨਾਲ ਰਲ ਕੇ ਉਹਨਾਂ ਨੂੰ ਛਡਾਉਂਦੀ ਆ, ਸਾਡੇ ਬੰਦਿਆਂ ਦੀ ਛੱਡ ਦਿਓ। ਜੇ ਸੱਤਾਧਿਰ ਪਾਰਟੀ ਇਹ ਗੱਲ ਕਹਿੰਦੀ ਅਸੀਂ ਨਸ਼ਾ ਛਡਾਉਣੇ, ਤੇ ਆਓ ਤੁਹਾਨੂੰ ਮੈਂ ਨਾਲ ਖੜ ਕੇ, ਤੁਸੀਂ ਪੱਤਰਕਾਰ ਲੋਕ ਜੇ, ਤੁਹਾਨੂੰ ਸਾਰਿਆਂ ਦੇ ਸਾਹਮਣੇ ਵਿਖਾਣਾ ਕਿੱਥੇ ਕੀ ਹੋਣ ਡਿਆ। ਇਸੇ ਗੱਲ ਤੋਂ ਸਾਰੇ ਦੁਖੀ ਹੋ ਗਏ ਬੀਬੀਆਂ, ਸਾਡੇ ਸਮੂਹ ਪ੍ਰਧਾਨ ਮਾਲਾਂ ਵਾਲੀ, ਤਾਬੋ ਵਾਲੀ, ਗੁਮਟਾਲਾ ਕਲੋਨੀਆਂ, ਲੋਹਾਰਕਾ ਰੋਡ ਸਭ ਨਾਲ ਆ ਜੀ। ਇਸ ਕਰਕੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਅਨਿਲ ਜੋਸ਼ੀ ਦੇ ਕਿ ਉਹ ਇੱਥੇ ਆਏ ਆ, ਇਹਨਾਂ ਨੂੰ ਆਪਣੇ ਵਿਚਾਰ ਦੱਸੇ, ਇਹਨਾਂ ਨੇ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸੀਆਂ ਵਾ ਤੇ ਇਹਨਾਂ ਅਗਾੜੀ ਮੈਂ ਇਹੀ ਕਰਦਾ ਵਾਂ ਆਸ ਉਮੀਦ ਕਿ ਇਹ ਲੋਕ ਤਗੜੇ ਹੋ ਕੇ ਉਹਨਾਂ ਨੂੰ ਵੋਟਾਂ ਪਾਉਣ ਤੇ ਕਾਂਗਰਸ ਤੇ ਝਾੜੂ ਦਾ ਇੱਥੋਂ ਗੜ੍ਹ ਹੀ ਅੱਜ ਪੁੱਟ ਦਿੱਤਾ ਵਾ ਜੀ, ਤੁਸੀਂ ਵੇਖ ਸਕਦੇ ਜੀ।
ਸੋਨੂ ਜੀ, ਕਿਹੜੀ ਪਾਰਟੀ ਛੱਡ ਕੇ ਜਿਹੜੇ ਅੱਜ ਅਕਾਲੀ ਦਲ?
ਇਹ ਸਾਰੇ ਜੀ ਕੋਈ ਬੀਜੇਪੀ ਦੇ 8-10 ਬੰਦੇ ਆ, ਜਿਨ੍ਹਾਂ 8-10 ਦੇ ਨਾਲ ਹੋਰ ਬੜੇ 8-10 ਪਰਿਵਾਰ ਹੋਰ ਜੁੜੇ ਆ, ਮਤਲਬ 8-8, 900-900 ਵੋਟ ਦੇ ਪ੍ਰਧਾਨ ਤੁਹਾਡੇ ਲਾਗੇ ਸਾਰੇ ਖੜੇ ਆ ਜੀ। ਇਹਨਾਂ ਨੂੰ ਕੋਈ ਇੰਟਰੋਡਕਸ਼ਨ ਦੀ ਜਾਂ ਕੋਈ ਇਹ ਕਿਸੇ ਦੇ ਮੁਹਤਾਜ ਨਹੀਂ ਦੱਸਣ ਦੇ ਵੀ ਇਹ ਕੌਣ ਹੈ ਕੌਣ ਨਹੀਂ। ਇਹ ਜਦੋਂ ਆਪੋਜੀਸ਼ਨ ਵਾਲਿਆਂ ਕੋਲ ਜਾਂ ਹੋਰ ਲੀਡਰਾਂ ਕੋਲ ਪਹੁੰਚ ਕੇ ਉਹਨਾਂ ਨੂੰ ਪਤਾ ਲੱਗ ਜਾਣਾ ਜੀ ਕਿਹੜੇ ਕਿਹੜੇ ਪ੍ਰਧਾਨ ਆ, ਸਾਹਿਬ ਹੈਸੀਅਤ ਬੰਦੇ ਆ ਜੀ। ਬੀਜੇਪੀ ਵਿੱਚੋਂ ਲਾ ਲਓ, ਆਪ ਚੋਂ ਲਾ ਲਓ, ਕਾਂਗਰਸ ਚੋਂ ਲਾ ਲਓ, ਸਭ ਅਸੀਂ ਅੱਜ ਝਾੜੂ ਫੇਰਦੇ ਜੀ ਇੱਕ ਸਾਲ। ਇੱਥੇ ਕੋਈ ਤੁਹਾਨੂੰ ਹੋਰ ਬੰਦਾ ਨਹੀਂ ਦਿਖੂਗਾ, ਸਿਰਫ ਤੇ ਸਿਰਫ ਅਕਾਲੀ ਦਲ ਇਸ ਵਾਰਡ ਚੋਂ ਪੂਰੀ ਤਗੜੀ ਵੋਟ ਨਾਲ ਇਹਨਾਂ ਨੂੰ ਜਿਤਾਵਾਂਗੇ ਤੇ ਪੂਰੀ ਤਗੜੀ ਲੀਡ ਕੱਢ ਕੇ ਦੇਵਾਂਗੇ ਜੀ।
ਠੀਕ ਹੈ।
ਧੰਨਵਾਦ ਜੀ। ਆਪਣੀ ਪਈ ਜੀ ਸਰ।
ਹਾਂਜੀ ਸਾਹਿਬ, ਅੱਜ ਕਿੰਨੇ ਪਰਿਵਾਰ ਸ਼ਾਮਲ ਹੋਏ ਨੇ?
ਅੱਜ ਮੈਂ ਤਾਂ ਨਾ ਸੈਂਕੜੇ ਸੀਗੇ ਸਾਡੇ ਕੋਲ, 15-20 ਬੰਦੇ ਜੁਆਇਨ ਕਰਾਏ ਗਏ।
ਸਨਮਾਨ
ਮੈਨੂੰ ਜਲਦੀ ਅਗਲੇ ਪ੍ਰੋਗਰਾਮ ਜਾਣਾ ਹੈ। ਬਾਕੀ ਕਾਂਗਰਸ ਚੋਂ, ਝਾੜੂ ਚੋਂ, ਬੀਜੇਪੀ ਚੋਂ, ਸਾਰੇ ਜਿਸ ਤਰ੍ਹਾਂ ਨਾ ਉਹ ਸਾਰੀਆਂ ਜਿਹੜੀਆਂ ਲਾਈਨਾਂ ਨਾ ਇੱਕੇ ਪਾਸੇ ਆ ਰਹੀਆਂ ਤੇ ਕੰਮ ਨੂੰ ਪ੍ਰੈਫਰ ਕਰ ਰਹੀਆਂ। ਸਭ ਕੰਮ ਕਰਕੇ ਆ ਰਹੇ ਆ, ਵਿਸ਼ਵਾਸ ਕਰਕੇ ਆ ਰਹੇ ਆ, ਜੋ ਇਸ ਸੇਵਾਦਾਰ ਨੇ ਸੇਵਾ ਕੀਤੀ ਉਹਦੇ ਕਰਕੇ ਆ ਰਹੇ ਆ। ਬਾਦਲ ਸਾਹਿਬ ਨੇ ਜੋ ਕੰਮ ਕੀਤੇ ਉਹ ਯਾਦ ਆ ਰਹੇ ਆ। ਇਹ ਸਭ ਝੂਠ ਫਰੇਬ ਜੋ ਫਰੋਡ ਬਾਜ਼ੀਆਂ ਵੱਜਦੀਆਂ ਰਹੀਆਂ, ਹੁਣ ਉਹਦੇ 'ਚ ਲੋਕੀ ਆ ਨਹੀਂ ਰਹੇ, ਕੋਈ ਗੱਲਾਂ 'ਚ ਨਹੀਂ ਆ ਰਿਹਾ, ਕੋਈ ਗੋਭੀ 350 ਕਿਲੋ ਵਾਲੀ ਤੇ ਚੱਕਰ 'ਚ ਨਹੀਂ ਆ ਰਿਹਾ, ਕੋਈ ਟਮਾਟਰ ਨਹੀਂ ਆ ਰਿਹਾ ਤੇ ਕੋਈ ਆ ਜਿਹੜਾ ਔਜਲਾ ਤੇ ਦੋ ਵਾਰੀ ਬਣ ਗਿਆ ਐਮਪੀ, ਇਹਨੇ ਵੀ ਕੱਖ ਨਹੀਂ ਕੀਤਾ। ਸਾਰਾ ਉਹਦਾ ਇਲਾਕਾ ਵਾ ਜਿਹੜਾ ਇੰਨਾ ਤਰਸਤ ਆ ਵੀ ਸਾਡਾ ਹੀ ਕੱਖ ਨਹੀਂ ਕੀਤਾ, ਕਿਸੇ ਦਾ ਕੀ ਕਰੂਗਾ।
ਜੜ ਪੁੱਟਤੀ ਇਹਦੀ ਇੱਥੋਂ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਚੋਣ ਅਖਾੜਾ ਪੱਕ ਚੁੱਕਿਆ ਤੇ ਇਸੇ ਵਿਚਕਾਰ ਸਾਰੀਆਂ ਤਮਾਮ ਪਾਰਟੀਆਂ ਚੋਣ ਪ੍ਰਚਾਰ ਵਿੱਚ ਲੱਗੇ ਹੋਏ ਨੇ। ਤਾਂ ਉੱਥੇ ਹੀ ਗੁਰਜੀਤ ਔਜਲਾ ਨੂੰ ਵੱਡਾ ਝਟਕਾ ਲੱਗਿਆ, ਉਸਦੇ ਪਿੰਡ ਦੇ ਲੋਕ ਨੇ ਜਿਹੜੇ ਅਕਾਲੀ ਦਲ ਵਿੱਚ ਸ਼ਾਮਲ ਹੋਏ। ਨਾਲ ਹੀ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਨਾ ਹੀ ਆਮ ਆਦਮੀ ਪਾਰਟੀ ਨੇ ਕੁਝ ਕੀਤਾ ਹੈ, ਨਾ ਹੀ ਕਾਂਗਰਸ ਨੇ ਕੁਝ ਕੀਤਾ, ਜਿਸ ਕਰਕੇ ਅਸੀਂ ਅਕਾਲੀ ਦਲ ਦਾ ਹੁਣ ਸਾਥ ਦੇਵਾਂਗੇ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰਾਂਗੇ। ਤੇ ਉੱਥੇ ਹੀ ਆਮ ਆਦਮੀ ਪਾਰਟੀ ਤੇ ਗੁਰਜੀਤ ਔਜਲਾ ਤੇ ਜੰਮ ਕੇ ਵਰੇ ਨੇ ਪਿੰਡ ਦੇ ਲੋਕ।